ਚੋਰੀ ਚੋਰੀ 2 ਮਹੀਨੇ ਚੰਡੀਗੜ੍ਹ ਲਾ ਕੇ Ielts ਦਾ ਕੋਰਸ ਵੀ ਕਰ।
Ielts Song ਉਦੋਂ ਜੋ ਹੈ ਕ੍ਰੀਏਟ ਕਰਤਾ ਸੀ, ਪਰ ਜੇਕਰ ਦੇਖੀਏ ਤਾਂ ਦੌਰ ਤਾਂ ਅੱਜ ਦੇ ਟਾਈਮ ਤੇ ਹੈ। ਉਦੋਂ ਕਿਵੇਂ ਤੁਹਾਡੇ ਮਨ 'ਚ ਥਾਟ ਆਇਆ?
ਉਹ ਬਾਈ ਨੇ ਲਿਖਿਆ ਸੀ।
ਜੀ।
ਹਾਂ,
ਉਹ ਅਸਲ ਉਦੋਂ ਮੈਂ ਵੀਰ ਦਵਿੰਦਰ ਦੀ ਕੈਸਟ ਕਰ ਰਿਹਾ ਸੀ, ਸ਼ਾਇਦ ਪਹਿਲੀ ਕੈਸਟ ਦਾ ਹੀ ਸੀ, ਮੈਸੇਜ ਦਾ ਗਾਣਾ ਸੀ, ਮੈਸੇਜ ਕੈਸਟ ਦਾ ਸੀ।
ਪਹਿਲੀ ਦੂਜੀ ਥਾਂ ਸ਼ਾਇਦ। ਹਾਂ।
ਅਸੀਂ ਇਕੱਠੇ ਹੋਏ, ਉਹ ਇਹਦਾ ਹੀ ਹਰਦੇਵ ਦਾ ਹੀ ਚੇਲਾ ਮੁੰਡਾ ਵੀਰ ਦਵਿੰਦਰ, ਇਕੱਠੇ ਹੋਏ ਕੰਮ ਅਸੀਂ ਸ਼ੁਰੂ ਕਰ ਲਿਆ, ਗੀਤ ਲਿਖ ਲਏ।
ਜੀ।
ਮੈਂ ਉਹਦੇ 8 ਗੀਤ ਲਿਖ ਕੇ ਲਾਲ ਕਮਲ ਨੂੰ ਮਿਊਜ਼ਿਕ ਦੇਤਾ। ਗੱਲਾਂ ਕਰਨ ਲੱਗੇ ਹੋਰ ਕੀ ਥਾਟ ਚਾਹੀਦਾ। ਉਹਨਾਂ ਦਿਨਾਂ 'ਚ ਸਾਡੇ ਇੱਥੇ chandigarh ਤਾਂ ਸੀ ਆਈਲੈਟ, ਅਤੇ ਮੇਰਾ ਭਤੀਜ ਕਰਦਾ ਸੀ ਉੱਥੋਂ ਇੱਕ, ਉਹਨੂੰ ਕੁਦਰਤੀ ਮੇਰੀ ਗੱਲ ਹੋਈ, ਮੈਂ ਕਿਹਾ ਕੀ ਕਰਦਾ ਤੂੰ ਰਮੇ ਉੱਥੇ? ਕਹਿੰਦਾ ਮੈਂ ਆਈਲੈਟ ਕਰਦਾ। ਅੱਛਾ, ਮੈਂ ਕਿਹਾ ਉਹ ਕੀ ਹੁੰਦੀ ਹੈ? ਕਹਿੰਦਾ ਉਹ ਕਰਕੇ ਬਾਹਰ ਜਾਂਦੇ ਆ। ਉਹ ਮੈਨੂੰ ਥਾਟ ਆ ਗਿਆ, ਥਾਟ ਆਇਆ ਅਤੇ ਮੈਨੂੰ ਦਵਿੰਦਰ ਕਹਿੰਦਾ ਬਾਈ ਜੀ ਆਪਾਂ ਆਹ ਗੀਤ ਲਿਖੀਏ। ਮੈਂ ਕਿਹਾ ਨਹੀਂ ਯਾਰ ਗੀਤ ਆ ਗਿਆ ਬਹੁਤ ਵਧੀਆ। ਉਹ ਫਿਰ ਉਹ ਗੀਤ ਆ, ਕਿਆ ਬਾਤ ਆ, ਚੋਰੀ ਚੋਰੀ 2 ਮਹੀਨੇ ਚੰਡੀਗੜ੍ਹ ਲਾ ਕੇ Ielts ਦਾ ਕੋਰਸ ਵੀ ਕਰ ਆਇਆ ਜਾਕੇ, ਸਾਡੇ ਨਾਲ ਖੇਡ ਗਿਆ ਕਾਹਤੋਂ ਚਾਲ ਵੇ, ਬਿਨਾਂ ਖੰਭੋਂ ਉੱਡ ਜਾਏਗਾ ਪਰਸੋਂ ਫਲਾਈਟ ਤੇਰੀ, ਐਡਾ ਵੱਡਾ ਧੋਖਾ ਕੀਤਾ ਮੇਰੇ ਨਾਲ, ਹੈ ਨਾ ਜੀ।
ਜੀ। ਜੀ।
ਉਹ ਗੀਤ ਦੇ ਮਤਲਬ ਜਦੋਂ ਉਦੋਂ ਕੀ ਸੀ, ਆਸਟ੍ਰੇਲੀਆ ਦੀ ਬਹੁਤ ਤਿਆਰੀ ਸੀ। ਕਹਿੰਦਾ ਖੌਰੇ ਕਦੇ ਭਾਗ ਸਾਡੇ ਜਾਗ ਪੈਣ ਸੁੱਤੇ, ਆਸਟ੍ਰੇਲੀਆ ਦਾ ਵੀਜ਼ਾ ਲਿਆ ਸਟੱਡੀ ਬੇਸ ਉੱਤੇ, ਐਵੇਂ ਨਾ ਨਹੋਰੇ ਜੇ ਮਾਰ ਸੋਹਣੀਏ, ਇੱਥੇ ਤਾਂ ਵੈਰੀ ਸਾਡੇ ਪਿਆਰ ਦਾ ਸਮਾਜ, ਇਕੱਠੇ ਹੋਵਾਂਗੇ ਸਮੁੰਦਰਾਂ ਤੋਂ ਪਾਰ ਸੋਹਣੇ।
ਪਾਰ ਸੋਹਣੀ।